ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਮੈਨੂੰ ਤਕਰੀਬਨ ਮੇਰਾ ਖਿਆਲ ਆ ਵੀ 7-8 ਸਾਲ ਹੋ ਗਏ ਨੇ ਇੱਥੇ।
ਵਾਹਿਗੁਰੂ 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 ਵਾਹਿਗੁਰੂ।
ਤੇ ਅੱਜ ਅਸੀਂ ਹੁਣ ਜਿਹੜਾ ਇੱਥੋਂ ਆਪਣੀ ਉਮਰ ਦੇ ਹਿਸਾਬ ਨਾਲ ਸੇਵਾ ਮੁਕਤ ਹੋ ਰਹੇ ਹਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਅੱਗੋਂ ਵੀ ਸਾਡੀ ਜ਼ਿੰਦਗੀ ਜਿਹੜੀ ਇਸ ਤਰ੍ਹਾਂ ਮਹਾਰਾਜ ਨਾਲ ਜੋੜ ਕੇ ਰੱਖੇ, ਪਾਤਸ਼ਾਹ ਨਾਲ।
ਵਾਹਿਗੁਰੂ।
ਸਾਡੇ ਵੇਖੋ ਜੀ, ਮਹਾਰਾਜ ਨੇ ਬਹੁਤ ਜ਼ਿਆਦਾ ਧੋਣੇ ਧੋਤੇ ਆ, ਮਹਾਰਾਜ ਨੇ ਬੜੀ ਪਰਿਵਾਰ ਤੇ ਵੀ ਬਖਸ਼ਿਸ਼ ਕੀਤੀ ਹੈ।
ਵਾਹਿਗੁਰੂ ਵਾਹਿਗੁਰੂ।
ਗੁਰਦੁਆਰਾ ਸ਼ਹੀਦ ਗੰਜ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਇਹਨਾਂ ਦੇ ਪਾਵਨ ਸਥਾਨ ਤੋਂ ਮੈਨੇਜਰ ਦੀ ਸੇਵਾ ਤੋਂ ਸੇਵਾ ਮੁਕਤ ਹੋ ਰਹੇ ਹਨ। ਪਰਿਵਾਰ ਵੱਲੋਂ, ਸਰਦਾਰ ਹਰਪ੍ਰੀਤ ਸਿੰਘ ਮੈਨੇਜਰ ਵੱਲੋਂ ਪਰਸੋਂ ਦੇ ਰੋਜ਼ ਤੋਂ ਧੰਨ ਧੰਨ ਅਮਰ ਸ਼ਹੀਦ ਬਾਬਾ ਬੋਤਾ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਗਰਜਾ ਸਿੰਘ ਜੀ ਦੇ ਪਾਵਨ ਯਾਦਗਾਰੀ ਸਥਾਨ ਤੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਇਆ ਸੀ। ਸਤਿਗੁਰੂ ਜੀ ਆਪ ਜੀ ਦੀ ਮਹਾਨ ਬਖਸ਼ਿਸ਼ ਕਿਰਪਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ। ਤਾਂ ਦੱਸ ਦਈਏ ਕਿ ਅੱਜ ਗੁਰੂ ਘਰ ਤੇ ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚਦੀ ਆ, ਤਾਂ ਅੱਜ ਤੱਕ ਜਿਹੜੇ ਪ੍ਰਬੰਧ ਸੀਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਸਾਹਿਬ ਵੱਲੋਂ ਸੁਚਾਰੂ ਰੂਪ ਦੇ ਵਿੱਚ ਚਲਾਏ ਜਾਂਦੇ ਸੀਗੇ, ਤਾਂ ਅੱਜ ਉਹਨਾਂ ਦੀ ਸੇਵਾ ਮੁਕਤ ਦੀ ਖੁਸ਼ੀ ਦੇ ਵਿੱਚ ਜਿਹੜੇ ਪਾਠ ਦੇ ਭੋਗ ਜਿਹੜੇ ਇੱਥੇ ਪਵਾਏ ਗਏ ਨੇ। ਤਾਂ ਸਾਡੇ ਨਾਲ ਮੈਨੇਜਰ ਸਾਹਿਬ ਮੌਜੂਦ ਨੇ। ਤਾਂ ਮੈਨੇਜਰ ਸਾਹਿਬ, ਅਕਸਰ ਤੁਸੀਂ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੇ ਹੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ, ਜਿੱਥੇ ਕਿ ਲੱਖਾਂ ਦੀ ਤਾਦਾਦ ਸੰਗਤ ਵੀ ਆਉਂਦੀ ਰਹੀ ਆ, ਹਰ ਇੱਕ ਤਰ੍ਹਾਂ ਦੇ ਪ੍ਰਬੰਧ ਸੁਚਾਰੂ ਰੂਪ ਚ ਸੁਚਾਰੂ ਢੰਗ ਦੇ ਨਾਲ ਜਿਹੜੇ ਆ ਚਲਾਉਂਦੇ ਰਹੇ ਹੋ। ਤਾਂ ਤੁਸੀਂ ਅੱਜ ਦੇ ਦਿਨ ਕਿਉਂਕਿ ਸੇਵਾ ਮੁਕਤ ਹੋਏ ਹੋ, ਕਿੰਨੀ ਕੁ ਖੁਸ਼ੀ ਆ, ਖਾਸ ਕਰਕੇ ਸੇਵਾ ਨਿਭਾਈ ਆ ਗੁਰੂ ਘਰ 'ਚ, ਕਿੰਨਾ ਕੁ ਵਧੀਆ ਲੱਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਮੈਨੂੰ ਤਕਰੀਬਨ ਮੇਰਾ ਖਿਆਲ ਆ ਵੀ 7-8 ਸਾਲ ਹੋ ਗਏ ਨੇ ਇੱਥੇ, ਤੇ ਸੰਗਤਾਂ ਨੇ, ਸੁਸਾਇਟੀਆਂ ਨੇ, ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਸਾਨੂੰ ਹਰ ਕੰਮ ਦੇ ਵਿੱਚ ਹੀ, ਲੰਗਰਾਂ 'ਚ ਵੀ, ਕਾਰ ਪਾਰਕਾਂ ਦੇ ਜੋੜੇ ਘਰਾਂ 'ਚ, ਇੱਥੋਂ ਤੱਕ ਕਿ ਅੰਦਰ ਚੁਪਹਿਰਾ ਸਾਹਿਬ ਵੀ ਆਪਣੇ ਐਤਵਾਰ ਹੁੰਦਾ ਉੱਥੇ ਵੀ। ਤੇ ਬੜਾ ਮਾਣ ਮਹਿਸੂਸ ਹੁੰਦਾ ਵਾ ਜਦੋਂ ਸੰਗਤ ਭਾਰਾ, ਸਾਰੀ ਸੰਗਤ ਜਿਹੜੀ ਸਾਰਾ ਮਾਣ ਦੇਵੇ ਸਾਨੂੰ, ਤੇ ਖੁਸ਼ੀ ਤੇ ਹੁੰਦੀ ਹੀ ਹੈ। ਤੇ ਅੱਜ ਅਸੀਂ ਹੁਣ ਜਿਹੜਾ ਇੱਥੋਂ ਆਪਣੀ ਉਮਰ ਦੇ ਹਿਸਾਬ ਨਾਲ ਸੇਵਾ ਮੁਕਤ ਹੋ ਰਹੇ ਹਾਂ, ਤੇ ਮਹਾਰਾਜ ਸੱਚੇ ਪਾਤਸ਼ਾਹ ਅੱਗੋਂ ਵੀ ਸਾਡੀ ਜ਼ਿੰਦਗੀ ਜਿਹੜੀ ਇਸ ਤਰ੍ਹਾਂ ਮਹਾਰਾਜ ਨਾਲ ਜੋੜ ਕੇ ਰੱਖੇ ਪਾਤਸ਼ਾਹ ਨਾਲ। ਤੇ ਮੈਂ ਤੇ ਮਹਾਰਾਜ ਅੱਗੇ ਬਾਬਾ ਦੀਪ ਸਿੰਘ ਇਹੋ ਅਰਦਾਸ ਕਰਾਂਗੇ, ਸੱਚੇ ਪਾਤਸ਼ਾਹ ਸਾਨੂੰ ਅੱਗੋਂ ਵੀ ਆਪਣੇ ਨਾਲ ਇਸ ਤਰ੍ਹਾਂ ਹੀ ਜੋੜੀ ਰੱਖੀ ਤੇ ਇਸ ਤਰ੍ਹਾਂ ਹੀ ਤੁਹਾਡੀ ਸੇਵਾ ਕਰਦੇ ਰਹੀਏ।
ਮੈਨੇਜਰ ਸਾਹਿਬ, ਅਕਸਰ ਜੇ ਵੇਖਿਆ ਜਾਵੇ ਤਾਂ ਦੂਰ ਦਰਾਜੇ ਤੋਂ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਆਉਂਦੀ ਹੈ, ਆਪਣੀ ਮਨੋਕਾਮਨਾ ਲੈ ਕੇ ਆਉਂਦੀ ਹੈ, ਹਰ ਇੱਕ ਦੀ ਮਨੋਕਾਮਨਾ ਪੂਰੀ ਵੀ ਹੁੰਦੀ ਹੈ। ਤਾਂ ਤੁਸੀਂ ਗੁਰੂ ਘਰ 'ਚ ਰਹਿ ਕੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਇੰਨੇ ਸਾਲ, ਕਿੰਨਾ ਕੁ ਕਹਿ ਸਕਦੇ, ਕਿਉਂਕਿ ਪਰਿਵਾਰ ਦੀ ਆਪਾਂ ਗੱਲ ਕਰੀਏ ਤੇ ਧੋਣੇ ਧੋਤੇ ਜਾਂਦੇ ਨੇ ਜੋ ਗੁਰੂ ਘਰ ਆ ਕੇ ਜੋ ਸੇਵਾ ਕਰੀਦੀ ਆ, ਤੁਸੀਂ ਤਾਂ ਅਕਸਰ ਇੱਥੇ ਰਹੇ ਹੋ।
ਸਾਡੇ ਵੇਖੋ ਜੀ, ਮਹਾਰਾਜ ਨੇ ਬਹੁਤ ਜ਼ਿਆਦਾ ਧੋਣੇ ਧੋਤੇ ਆ, ਮਹਾਰਾਜ ਨੇ ਬੜੀ ਪਰਿਵਾਰ ਤੇ ਵੀ ਬਖਸ਼ਿਸ਼ ਕੀਤੀ ਹੈ। ਸਾਡੇ ਜਿਹੜੇ ਪਿਤਾ ਜੀ ਨੇ ਉਹਨਾਂ ਨੇ Guru Granth Sahib ਹੱਥੀਂ ਲਿਖਿਆ ਤੇ 4.5 ਸਾਲ ਉਹਨਾਂ ਨੂੰ ਲਿਖਦਿਆਂ ਲੱਗੇ ਸੀ, ਤੇ ਅੱਜ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਸਰੂਪ ਹੈ ਜਿਹੜਾ ਅਕਾਲ ਤਖਤ ਸਾਹਿਬ ਤੇ ਸੁਸ਼ੋਭਿਤ ਹੈ। ਬੜਾ ਮਾਣ ਮਹਿਸੂਸ ਹੁੰਦਾ ਮਹਾਰਾਜ ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਚੜ੍ਹਦੀਆਂ ਕਲਾ ਤੰਦਰੁਸਤੀਆਂ ਰੱਖੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਜੋ ਗੁਰੂ ਘਰ ਦੇ ਵਿੱਚ, ਜਿੱਥੇ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਜੋ ਮੈਨੇਜਰ ਸਾਹਿਬਾਨ ਦੀ ਸੇਵਾ ਨਿਭਾਉਂਦੇ ਸੀਗੇ, ਜੋ ਮੈਨੇਜਰ ਹਰਪ੍ਰੀਤ ਸਿੰਘ ਜੀ, ਉਹਨਾਂ ਦੀ ਜੇ ਸੇਵਾ ਮੁਕਤੀ ਮੌਕੇ ਜੋ ਸਮੂਹ ਸ਼੍ਰੋਮਣੀ ਕਮੇਟੀ ਦਾ ਜੋ ਸਟਾਫ ਹੈਗਾ ਉਹਨਾਂ ਵੱਲੋਂ ਉਹਨਾਂ ਦੀ ਜਿਹੜੀ ਜੋ ਸੇਵਾ ਮੁਕਤੀ ਵੇਲੇ ਉਹਨਾਂ ਨੂੰ ਸਨਮਾਨਿਤ ਭੇਟ ਕੀਤਾ ਗਿਆ, ਪਾਠ ਦੇ ਭੋਗ ਪਾਏ ਗਏ ਨੇ। ਤਾਂ ਇਹ ਤਸਵੀਰਾਂ ਹੁਣ ਤੁਹਾਡੇ ਨਾਲ ਗੁਰੂ ਘਰ ਦੀਆਂ ਸਾਂਝੀਆਂ ਕੀਤੀਆਂ। ਤੇ ਇੱਥੇ ਵੀ ਦੱਸ ਦਈਏ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਗੁਰੂ ਘਰ ਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਜੋ ਕਹਿ ਸਕਦੇ ਹਾਂ ਕਿ ਸਥਾਨ ਨੂੰ ਇੱਥੇ ਜੋ ਨਵੇਂ ਮੈਨੇਜਰ ਜਿਹੜੇ ਹੁਣ ਲੱਗਣਗੇ, ਤਾਂ ਦੇਖਦੇ ਹਾਂ ਕਿ ਕਿਹਨਾਂ ਨੂੰ ਜਿਹੜਾ ਸੇਵਾ ਸੰਭਾਲਣ ਦਾ ਮੌਕਾ ਮਿਲਦਾ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani TV, ਸ਼੍ਰੀ ਅੰਮ੍ਰਿਤਸਰ ਸਾਹਿਬ।